ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕਲਿਆਣ ਤੁਹਾਡਾ ਸਵਾਗਤ ਕਰਦੀ ਹਾਂ ਮੇਰੇ YouTube channel cookwithmannukalyan ਦੇ ਵਿੱਚ। ਅੱਜ ਅਸੀਂ ਬਣਾਈ ਹੈ ਮੇਥੀ ਪਿਆਜ਼ ਦੀ ਮੱਕੀ ਵਾਲੀ ਰੋਟੀ। ਇਸ ਵਿੱਚ ਅਸੀਂ ਕੋਈ ਹੋਰ ਆਟਾ ਐਡ ਨਹੀਂ ਕੀਤਾ, ਇਹ ਸਿਰਫ ਪਿਓਰ ਮੱਕੀ ਦੀ ਰੋਟੀ ਮੇਥੀ ਪਿਆਜ਼ ਦੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ, ਅਚਾਰ ਦੇ ਨਾਲ ਖਾਈਏ, ਸਾਗ ਦੇ ਨਾਲ ਖਾਈਏ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਉਸ ਤੋਂ ਪਹਿਲਾਂ ਸਾਡੀ ਵੀਡੀਓ ਦੇਖਣ ਦੇ ਲਈ ਪਲੀਜ਼ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਾਡਾ ਚੈਨਲ ਜ਼ਰੂਰ ਲਾਈਕ, ਵੀਡੀਓ ਜ਼ਰੂਰ ਲਾਈਕ ਕਰਨਾ। ਤੇ ਸ਼ੁਰੂ ਕਰਦੇ ਹਾਂ ਅੱਜ ਦੀ recipe ਪਿਆਜ਼ ਤੇ ਮੇਥੀ ਦੀ ਮੱਕੀ ਵਾਲੀ ਰੋਟੀ। ਇਸ ਦੇ ਲਈ ਅਸੀਂ ਮੇਥੀ ਨੂੰ ਧੋ ਕੇ ਸਵਾਰ ਕੇ ਬਰੀਕ ਬਰੀਕ ਕੱਟ ਲਿਆ ਹੈ ਅਤੇ ਅਸੀਂ ਹਰੇ ਪਿਆਜ਼ ਭੁੱਕਾਂ ਵਾਲੇ ਕੱਟੇ ਨੇ ਤੇ ਦੋ ਮਿਰਚਾਂ ਅਸੀਂ ਹਰੀਆਂ ਲਈਆਂ ਹਨ, ਕੱਟੀਆਂ ਨੇ ਬਰੀਕ। ਅਸੀਂ ਇਸ ਨੂੰ ਬਰੀਕ ਬਰੀਕ ਹੀ ਕੱਟਣਾ ਹੈ ਤਾਂ ਜੋ ਅਸੀਂ ਮੱਕੀ ਦੀ ਰੋਟੀ ਬਣਾਈਏ ਤਾਂ ਅੱਛੀ ਤਰ੍ਹਾਂ ਵੈਲ ਸਕੇ, ਇਹ ਬਾਹਰ ਨਾ ਨਿਕਲਣ। ਹੁਣ ਅਸੀਂ ਸਿਰਫ ਮੱਕੀ ਦਾ ਆਟਾ ਹੀ ਲਿਆ ਹੈ। ਅਸੀਂ ਇੱਕ ਵੱਡੀ ਕਟੋਰੀ ਮੱਕੀ ਦਾ ਆਟਾ ਲਿਆ ਹੈ। ਇਸ ਵਿੱਚ ਅਸੀਂ ਪਾਵਾਂਗੇ ਅਜਵਾਇਨ। ਅਜਵਾਇਨ ਖਾਣ ਨਾਲ ਸਾਡਾ ਪੇਟ ਸਾਫ਼ ਰਹਿੰਦਾ ਹੈ, ਕੋਈ ਸਾਡਾ ਪੇਟ ਦਰਦ ਨਹੀਂ ਹੁੰਦਾ ਹੈ, ਇਹ ਵਾਈਵਾਦੀ ਵੀ ਨਹੀਂ ਕਰਦੀ ਹੈ। ਤੇ ਹੁਣ ਅਸੀਂ ਪਾਈ ਇਸ ਵਿੱਚ ਮੇਥੀ, ਕੱਟੀ ਹੋਈ ਮੇਥੀ। ਤੁਸੀਂ ਜਿੰਨਾ ਆਟਾ ਲੈਣਾ ਚਾਹੁੰਦੇ ਹੋ ਉਸ ਵਿੱਚ ਜਿੰਨੀ ਮੇਥੀ ਪਾਣਾ ਚਾਹੁੰਦੇ ਹੋ ਉਸ ਵਿੱਚ ਪਾ ਸਕਦੇ ਹੋ। ਜ਼ਿਆਦਾ ਮੇਥੀ ਪਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਪਰਾਂਠੇ ਸਵਾਦ ਬਣਦੇ ਹਨ। ਹੁਣ ਅਸੀਂ ਇਸ ਵਿੱਚ ਪਾਈ ਹੈ ਬਰੀਕ ਕੱਟੀ ਹੋਈਆਂ ਦੋ ਹਰੀਆਂ ਮਿਰਚਾਂ ਤੇ ਅੱਧੀ ਚਮਚ ਨਮਕ। ਨਮਕ ਤੁਸੀਂ ਘੱਟ ਵੱਧ ਕਰ ਸਕਦੇ ਹੋ ਤੁਹਾਡੇ ਟੇਸਟ ਅਨੁਸਾਰ। ਥੋੜੀ ਜਿਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਹੁਣ ਅਸੀਂ ਇਸ ਦਾ ਆਟਾ ਗਰਮ ਪਾਣੀ ਨਾਲ ਗੁੰਨਣਾ ਹੈ। ਜਦ ਅਸੀਂ ਇਸ ਨੂੰ ਆਟੇ ਨੂੰ ਗਰਮ ਪਾਣੀ ਨਾਲ ਗੁੰਨਦੇ ਹਾਂ ਤੇ ਇਹ ਆਟਾ ਬੜਾ ਸੌਫਟ ਬਣ ਕੇ ਤਿਆਰ ਹੁੰਦਾ ਹੈ ਤੇ ਸਾਡੀ ਰੋਟੀ ਵੀ ਬਹੁਤ ਵਧੀਆ ਬਣਦੀ ਹੈ। ਇਸ ਵਿੱਚ ਮੈਂ ਥੋੜੀ ਜਿਹੀ ਮੇਥੀ ਹੋਰ ਐਡ ਕੀਤੀ ਤੇ ਹੁਣ ਅਸੀਂ ਗਰਮ ਪਾਣੀ ਲਿਆ ਹੈ ਤੇ ਅਸੀਂ ਇਸ ਨੂੰ ਆਟੇ ਨੂੰ ਗੁੰਨਾਂਗੇ। ਪਹਿਲਾਂ ਅਸੀਂ ਸਾਰਾ ਜੋ ਮੇਥੀ ਪਿਆਜ਼ ਹੈ ਅਸੀਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ ਤਾਂ ਜੋ ਨਮਕ ਮਿਰਚ ਵਿੱਚ ਅੱਛੀ ਤਰ੍ਹਾਂ ਰਲ ਜਾਵੇ। ਹੁਣ ਅਸੀਂ ਥੋੜਾ ਥੋੜਾ ਪਾਣੀ ਲੈ ਕੇ ਆਟਾ ਗੁੰਨਾਂਗੇ। ਜੇ ਅਸੀਂ ਜ਼ਿਆਦਾ ਪਾਣੀ ਪਾ ਦੇਵਾਂਗੇ ਤੇ ਪਤਲਾ ਹੋ ਜਾਵੇਗਾ ਆਟਾ ਤੇ ਸਾਡੀ ਰੋਟੀ ਚੰਗੀ ਨਹੀਂ ਬਣੇਗੀ। ਅਸੀਂ ਅੱਛੀ ਤਰ੍ਹਾਂ ਹੱਥਾਂ ਨਾਲ ਇਸ ਨੂੰ ਮਸਲਣਾ ਹੈ। ਇਹ ਮੇਥੀ ਪਿਚਕ ਕੇ ਥੋੜੀ ਜਿਹੀ ਬਣ ਜਾਵੇਗੀ ਤੇ ਆਟਾ ਅੱਛੀ ਤਰ੍ਹਾਂ ਗੁੰਨਿਆ ਜਾਵੇਗਾ। ਜੇ ਅਸੀਂ ਵਿੱਚ ਥੋੜਾ ਹੋਰ ਆਟਾ ਕਣਕ ਦਾ ਮਿਕਸ ਕਰਦੇ ਹਾਂ ਤੇ ਰੋਟੀ ਟੁੱਟਦੀ ਨਹੀਂ ਹੈ, ਪਰ ਅਸੀਂ ਸਿਰਫ ਅੱਜ ਮੱਕੀ ਦੇ ਆਟੇ ਦੀ ਹੀ ਰੋਟੀ ਬਣਾਵਾਂਗੇ, ਪਰਾਂਠਾ, ਕਿਉਂਕਿ ਸਰਦੀਆਂ ਹਨ। ਸਰਦੀਆਂ ਦੇ ਵਿੱਚ ਮੱਕੀ ਬਾਜਰੇ ਦੀ ਰੋਟੀ ਬੜੀ ਸਵਾਦ ਲੱਗਦੀ ਹੈ। ਦੂਜੇ ਤਰਫ ਅਸੀਂ ਤਵਾ ਗੈਸ ਦੇ ਚੁੱਲ੍ਹੇ ਤੇ ਰੱਖ ਦਿੱਤਾ ਹੈ। ਤਵਾ ਸਾਡਾ ਗਰਮ ਹੋ ਚੁੱਕਿਆ ਹੈ। ਅਸੀਂ ਉਸ ਤੇ ਇੱਕ ਚਮਚ ਘਿਓ ਦਾ ਲਾਇਆ ਹੈ। ਹੁਣ ਅਸੀਂ ਆਟੇ ਦੀ ਲੋਈ ਬਣਾਈ ਹੈ, ਪੇੜਾ ਲਿਆ ਤੇ ਲੋਈ ਬਣਾਈ ਤੇ ਥੋੜਾ ਜਿਹਾ ਅਸੀਂ ਪਲੇਥਨ ਲਾਇਆ ਹੈ।
ਪਹਿਲਾਂ ਅਸੀਂ ਹੱਥ ਦੀ ਮਦਦ ਨਾਲ ਇਸ ਨੂੰ ਵੱਡਾ ਕਰਾਂਗੇ, ਫਿਰ ਅਸੀਂ ਬੋਰਡ ਤੇ ਜਾਂ ਚਕਲੇ ਤੇ ਤੁਸੀਂ ਇਸ ਨੂੰ ਵੇਲ ਸਕਦੇ ਹੋ। ਹੱਥ ਨਾਲ ਥੋੜਾ ਵੱਡਾ ਕਰਾਂਗੇ। ਇਹ ਥੋੜੀ ਥੋੜੀ ਹੀ ਟੁੱਟਦੀ ਹੈ ਸਾਈਡਾਂ ਤੋਂ, ਕਿਉਂਕਿ ਇਹ ਪਿਓਰ ਮੱਕੀ ਦੀ ਬਣੀ ਹੋਈ ਹੈ। ਹੁਣ ਅਸੀਂ ਹੱਥ ਦੀ ਮਦਦ ਨਾਲ ਥੋੜਾ ਥੋੜਾ ਵੇਲ ਲਵਾਂਗੇ। ਇਹ ਪਰਾਂਠੇ ਬਹੁਤ ਜ਼ਿਆਦਾ ਬਣ ਕੇ ਸਵਾਦ ਤਿਆਰ ਹੁੰਦੇ ਹਨ। ਅਸੀਂ ਜੇ ਸਾਈਡਾਂ ਤੋਂ ਥੋੜਾ ਬਹੁਤਾ ਟੁੱਟਦਾ ਹੈ ਤਾਂ ਹੱਥ ਦੀ ਮਦਦ ਨਾਲ ਸਹੀ ਕਰ ਸਕਦੇ ਹਾਂ। ਹੁਣ ਅਸੀਂ ਨਾਲ ਦੀ ਨਾਲ ਹੀ ਇਸ ਨੂੰ ਚੁੱਕ ਕੇ ਤਵੇ ਤੇ ਪਾ ਦੇਣਾ ਹੈ। ਹੁਣ ਅਸੀਂ ਪਹਿਲਾਂ ਇੱਕ ਸਾਈਡ ਪੱਕਣ ਦੇਵਾਂਗੇ, ਫਿਰ ਅਸੀਂ ਦੂਜੀ ਸਾਈਡ ਕਰਾਂਗੇ, ਕਿਉਂਕਿ ਇਸ ਨੂੰ ਪੱਕਣ ਤੇ ਥੋੜਾ ਟਾਈਮ ਲੱਗਦਾ ਹੈ। ਮੱਕੀ ਜਾਂ ਬਾਜਰੇ ਦਾ ਆਟਾ ਦੀ ਰੋਟੀ ਹੈ, ਉਸ ਨੂੰ ਥੋੜਾ ਪੱਕਣ ਤੇ ਟਾਈਮ ਲੱਗਦਾ ਹੈ। ਹੁਣ ਅਸੀਂ ਇੱਕ ਸਾਈਡ ਬਦਲ ਲਈ ਹੈ ਤੇ ਉਸ ਤੇ ਘਿਓ ਲਾਵਾਂਗੇ। ਜਦ ਇਸ ਦੀ ਇੱਕ ਸਾਈਡ ਪੱਕ ਜਾਵੇਗੀ ਤਾਂ ਫਿਰ ਅਸੀਂ ਦੂਜੀ ਸਾਈਡ ਬਣਾਵਾਂਗੇ। ਅਸੀਂ ਸਾਰੇ ਹੀ ਪਰਾਂਠੇ ਰੋਟੀ ਇਸ ਤਰ੍ਹਾਂ ਹੀ ਬਣਾ ਲੈਣੇ ਹਨ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਸੇ ਪਕਾਵਾਂਗੇ, ਤਾਂ ਜੋ ਪਰੌਂਠੇ ਖਾਣ ਲੱਗੇ ਸਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਣ, ਸਵਾਦ ਲੱਗਣ। ਸਰਦੀ ਸਰਦੀ ਮੱਕੀ ਬਾਜਰੇ ਦੀ ਰੋਟੀ ਖਾਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਦੇਖੋ, ਸਾਡੀ ਮੱਕੀ ਦੀ ਰੋਟੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਇਹਨੂੰ ਸਿਰਫ ਤੁਸੀਂ ਚਾਹ ਦੇ ਨਾਲ ਐਸੇ ਵੀ ਖਾ ਸਕਦੇ ਹੋ। ਅਸੀਂ ਇਸ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕਣਾ ਹੈ, ਕਿਉਂਕਿ ਮੱਕੀ ਦਾ ਆਟਾ ਕਈ ਵਾਰ ਵਿੱਚੋਂ ਕੱਚਾ ਰਹਿ ਜਾਂਦਾ ਹੈ, ਇਸ ਲਈ ਅਸੀਂ ਇਸ ਨੂੰ ਅੱਛੀ ਤਰ੍ਹਾਂ ਪਕਾਵਾਂਗੇ। ਤੁਸੀਂ ਵੀ ਸਾਡੇ ਇਸ ਤਰੀਕੇ ਨਾਲ ਇਹ ਪਰਾਂਠੇ ਬਣਾ ਕੇ ਦੇਖਣਾ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਸਾਡਾ ਇੱਕ ਪਰਾਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਦੂਸਰਾ ਵੇਲਿਆ ਹੈ, ਦੂਸਰਾ ਅਸੀਂ ਚਕਲੇ ਤੇ ਵੇਲਿਆ ਹੈ। ਇਸ ਤੇ ਥੋੜਾ ਬੜੇਥਨ ਲਾ ਕੇ ਅਸੀਂ ਇਸ ਨੂੰ ਵੇਲਿਆ ਹੈ। ਅਸੀਂ ਸਾਰੀਆਂ ਰੋਟੀਆਂ ਪਰਾਂਠੇ ਇਸ ਤਰ੍ਹਾਂ ਹੀ ਬਣਾ ਲੈਣੇ ਹਨ। ਹੁਣ ਅਸੀਂ ਦੂਜੀ ਰੋਟੀ ਵੀ ਇਸੇ ਤਰ੍ਹਾਂ ਹੀ ਬਣਾਈ ਤੇ ਤਵੇ ਤੇ ਸੇਕੀ। ਇਹ ਚੁੱਲ੍ਹੇ ਤੇ ਜਦੋਂ ਅਸੀਂ ਬਣਾਉਂਦੇ ਹਾਂ ਤੇ ਥੱਲੇ ਸੇਕ ਕੇ ਖਾਈਏ ਅੱਗ ਤੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਹਨ, ਪਰ ਬੱਚੇ ਅੱਜ ਕੱਲ੍ਹ ਇਸ ਤਰ੍ਹਾਂ ਦੇ ਪਰੌਂਠੇ ਖਾਣਾ ਪਸੰਦ ਕਰਦੇ ਹਨ। ਅਸੀਂ ਦੂਜੇ ਪਰਾਂਠੇ ਨੂੰ ਵੀ ਇਸੇ ਤਰ੍ਹਾਂ ਚੰਗੀ ਤਰ੍ਹਾਂ ਪਕਾਵਾਂਗੇ, ਪੂਰਾ ਗੋਲਡਨ ਕਰਾਂਗੇ।
ਦੇਖੋ, ਇਹਨਾਂ ਦਾ ਕਿੰਨਾ ਸੋਹਣਾ ਕਲਰ ਬਣ ਕੇ ਤਿਆਰ ਹੁੰਦਾ ਹੈ। ਜਦ ਇਹ ਬਣ ਜਾਂਦੇ ਹਨ ਤੇ ਕਿੰਨਾ ਸੋਹਣਾ ਪਰਾਂਠਾ ਮੱਕੀ ਦਾ ਬਣ ਕੇ ਤਿਆਰ ਹੋ ਜਾਂਦਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹਨ। ਪਿਆਜ਼ ਤੇ ਹਰੀ ਮਿਰਚ ਵਿੱਚ ਪਾਈ ਹੋਈ ਹੈ ਤੇ ਮੇਥੀ, ਇਹ ਹੈਲਦੀ ਚੀਜ਼ਾਂ ਨੇ ਜੋ ਸਰਦੀ ਦੇ ਵਿੱਚ ਅਸੀਂ ਖਾਂਦੇ ਹਾਂ। ਤੇ ਸਾਡੇ ਮੱਕੀ ਦੇ ਮੇਥੀ ਪਿਆਜ਼ ਦੇ ਪਰਾਂਠੇ ਬਣ ਕੇ ਤਿਆਰ ਹੋਏ ਹਨ। ਅਸੀਂ ਇਸ ਨੂੰ ਮੱਖਣ ਦੇ ਨਾਲ ਖਾਵਾਂਗੇ, ਚਟਨੀ ਦੇ ਨਾਲ ਖਾਵਾਂਗੇ ਜਾਂ ਚਾਹ ਦੇ ਨਾਲ ਵੀ ਵੈਸੇ ਹੀ ਖਾ ਸਕਦੇ ਹਾਂ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਮੱਕੀ ਦੀ ਰੋਟੀ ਸਵਾਦ ਲੱਗਦੀ ਹੈ ਖਾਣ ਦੇ ਵਿੱਚ। ਦੇਖੋ, ਸਾਡੇ ਪਰਾਂਠੇ ਮੱਕੀ ਦੇ ਮੇਥੀ ਪਿਆਜ਼ ਦੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਹਨ। ਹੁਣ ਅਸੀਂ ਇਸ ਤੇ ਲਗਾਵਾਂਗੇ ਮੱਖਣ। ਤੁਸੀਂ ਇਸ ਨੂੰ ਦਹੀਂ ਨਾਲ ਵੀ ਖਾ ਸਕਦੇ ਹੋ, ਸਾਗ ਨਾਲ ਵੀ ਖਾ ਸਕਦੇ ਹੋ। ਤੇ ਲਾਸਟ ਵਿੱਚ ਮੇਰੀ ਤੁਹਾਡੇ ਨਾਲ ਇੱਕ ਰਿਕੁਐਸਟ ਹੁੰਦੀ ਹੈ ਕਿ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਕਰਨਾ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਅਸੀਂ ਨਵੀਆਂ ਵੀਡੀਓ ਹੋਰ ਲੈ ਕੇ ਆ ਸਕੀਏ ਤੇ ਤੁਹਾਨੂੰ ਪਹੁੰਚਾ ਸਕੀਏ। ਧੰਨਵਾਦ ਜੀ। ਕੱਲ੍ਹ ਫਿਰ ਨਵੀਂ recipe ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ, ਬਾਏ ਬਾਏ।